ਸਰੇ ਬਾਜ਼ਾਰ ਬੁਲਟ ਦੇ ਪਟਾਕੇ ਮਾਰਦੀ ਹੋਈ ਪੁਲਿਸ। ਦਰਅਸਲ ਪੁਲਿਸ ਦੇ ਵੱਲੋਂ ਕਾਸੋ ਆਪਰੇਸ਼ਨ ਦੇ ਤਹਿਤ ਸ਼ਰਾਰਤੀ ਅਨਸਰਾਂ ਦੇ ਉੱਪਰ ਕਾਰਵਾਈ ਕੀਤੀ ਗਈ ਹੈ, ਜਿਸ ਤਹਿਤ ਕਾਰਵਾਈ ਕਰਦਿਆਂ ਹੋਇਆਂ samrala ਪੁਲਿਸ ਦੇ ਵੱਲੋਂ 4 ਬੁਲਟ ਮੋਟਰਸਾਈਕਲਾਂ ਦੇ ਪਟਾਕੇ ਵਜਾਉਣ ਵਾਲਿਆਂ ਦੇ ਉੱਪਰ ਕਾਰਵਾਈ ਕੀਤੀ ਗਈ ਹੈ ਤੇ ਇਸ ਦੇ ਤਹਿਤ ਹੀ ਪੁਲਿਸ ਦੇ ਵੱਲੋਂ ਬੁਲਟ ਮੋਟਰਸਾਈਕਲਾਂ ਦੇ ਸਲੰਸਰ ਵੀ ਉਤਰਵਾਏ ਗਏ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਮਕੈਨਿਕ ਨੂੰ ਬੁਲਾ ਕੇ ਬੁਲਟ ਮੋਟਰਸਾਈਕਲਾਂ ਦੇ ਸਲੰਸਰ ਪੁਲਿਸ ਦੇ ਵੱਲੋਂ ਲਹਾਏ ਜਾ ਰਹੇ ਨੇ ਤੇ ਉੱਥੇ ਹੀ ਦੂਜੇ ਪਾਸੇ ਕਾਸੋ ਆਪਰੇਸ਼ਨ ਤਹਿਤ ਪੁਲਿਸ ਵੱਲੋਂ ਮੋਟਰਸਾਈਕਲ ਦੇ ਪਟਾਕੇ ਵਜਾਉਣ ਵਾਲਿਆਂ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਇਲਾਕੇ ਵਿੱਚ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ।
ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜਾ ਕਾਸੋ ਆਪਰੇਸ਼ਨ ਹੈ, ਸਾਡੇ ਸਮਰਾਲੇ ਵੀ ਤੇ ਮਾਛੀਵਾੜਾ ਦੋਨੇ ਥਾਣਿਆਂ 'ਚ ਚੱਲ ਰਿਹਾ। ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਜੀ ਖੰਨਾ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਚੱਲ ਰਿਹਾ। ਕਾਸੋ ਜਿਹੜਾ ਅਸੀਂ ਬੱਸ ਸਟੈਂਡ, ਰੇਲਵੇ ਸਟੇਸ਼ਨ ਤੇ ਭੀੜ ਵਾਲੀਆਂ ਜਗ੍ਹਾ ਜਿਹੜੀਆਂ ਉਹ ਥਾਰੋਲੀ ਸਰਚ ਕਰ ਰਹੇ ਹਾਂ, ਤਾਂ ਕਿ ਜਿਹੜਾ ਕੋਈ ਸ਼ਰਾਰਤੀ ਅਨਸਰ ਹੈ ਉਹ ਸਾਡੇ ਸ਼ਹਿਰ ਦੇ ਵਿੱਚ ਜਿਹੜੀ ਉਹਦੀ ਐਂਟਰੀ ਨਾ ਕਰ ਪਾਏ। ਇਸ ਤੋਂ ਬਿਨਾਂ ਜਿਹੜੇ ਬੁਲਟ ਵਗੈਰਾ ਪਟਾਕਿਆਂ ਦੇ ਜਿਹੜੇ ਅਵਾਰਾ ਬੱਚੇ ਆ, ਉਹਨਾਂ ਦੇ ਵੀ ਨਕੇਲ ਕੱਸ ਰਹੇ ਆ। ਤੁਹਾਡੇ ਸਾਹਮਣੇ ਹੀ ਹੈ, ਜਿਵੇਂ ਉਹਨਾਂ ਬੁਲਟ ਇੱਕ ਬੰਦ ਵੀ ਕੀਤਾ ਸੀ ਪਟਾਕੇ ਮਾਰਨ ਵਾਲਾ, ਤੇ ਸ਼ਾਮ ਤੱਕ ਸਾਡਾ ਚੱਲਦਾ ਰਹੂਗਾ। ਕੱਲ੍ਹ ਵੀ ਜਿਹੜਾ ਅਸੀਂ ਇੱਕ ਐਨਡੀਪੀਐਸ ਐਕਟ ਦਾ ਜਿਹੜਾ ਪਰਚਾ ਦਿੱਤਾ ਹੈ, ਜਿਹੜਾ ਰਿੰਕੂ ਬਦਨਾਮ ਜਿਹੜਾ ਸਾਡਾ ਨਸ਼ੇ ਵੇਚਣ ਵਾਲਾ ਬੰਦਾ ਸੀ, ਉਹਦੇ ਖਿਲਾਫ ਅਸੀਂ ਅਪਰੋਕਸੀਮੇਟ 3 ਗ੍ਰਾਮ ਸਮਥਿੰਗ ਜਿਹੜੀ ਆ ਹੈਰੋਇਨ ਉਹ ਤੋਂ ਬਰਾਮਦ ਕੀਤੀ ਸੀ। ਕਾਸੋ ਆਪਰੇਸ਼ਨ ਸਾਡਾ ਹਰ ਰੋਜ਼ ਹੀ ਚੱਲ ਰਿਹਾ ਤੇ ਅੱਜ ਸਵੇਰੇ ਵੀ ਜਿਹੜਾ ਮਾਛੀਵਾੜੇ ਵੀ ਜਿਹੜਾ ਇੱਕ ਜਿਹੜਾ ਸਸਪੈਕਟਡ ਬੰਦਾ ਫੜਿਆ ਨਸ਼ੇ ਵਾਲਾ।
ਜਿਹੜੇ ਸਰ ਹੁੱਲੜਬਾਜ਼ੀ ਕਰਦੇ ਨੇ ਮੋਟਰਸਾਈਕਲਾਂ ਦੇ, ਜਿਵੇਂ ਪਟਾਕੇ ਵਗੈਰਾ ਚਲਾਉਂਦੇ, ਕੀ ਮੈਸੇਜ ਦੇਣਾ ਚਾਹੁੰਦੇ ਉਹਨਾਂ ਨੂੰ?
ਮੈਂ ਉਹਨਾਂ ਨੂੰ ਇਹੀ ਮੈਸੇਜ ਦੇਣਾ, ਜਿਵੇਂ ਹੁਣ ਆਹ ਤੁਹਾਡੇ ਸਾਹਮਣੇ ਬੱਚੇ ਆ, ਇਹਦੇ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਹੈ। ਇਹਦੇ ਜਿਹੜੇ ਮਦਰ ਫਾਦਰ ਦੇ ਖਿਲਾਫ ਵੀ ਜਿਹੜੀ ਅਸੀਂ ਲੀਗਲ ਐਕਸ਼ਨ ਲਵਾਂਗੇ। ਇਸ ਤੋਂ ਬਿਨਾਂ ਇਹ ਦੱਸਣਾ ਚਾਹਨਾ ਵੀ ਜਿਵੇਂ ਵਿਦਆਊਟ ਡਰਾਈਵਿੰਗ ਲਾਇਸੈਂਸ 10,000 ਰੁਪਏ ਜੁਰਮਾਨਾ ਹੈ, ਜਿਹਦਾ ਬੁਲਟ ਪਟਾਕੇ ਮਾਰੂਗਾ 5000 ਰੁਪਏ ਜੁਰਮਾਨਾ ਹੈ। ਇਹਦੇ ਵਿੱਚ ਇਹਨਾਂ ਦਾ 16-17,000 ਰੁਪਏ ਜੁਰਮਾਨਾ ਹੋਊਗਾ। ਇਸ ਤੋਂ ਬਿਨਾਂ ਇਹ ਵੀ ਵਾਰਨਿੰਗ ਦੇਣੀ ਚਾਹੁੰਦੇ ਹਾਂ ਵੀ ਹਰ ਜਿਹੜੇ ਮਾਂ-ਬਾਪ ਨੂੰ ਆਪਣੇ ਜਦੋਂ ਬੱਚੇ ਬਾਹਰ ਨਿਕਲਦੇ ਆ, ਉਹਨਾਂ ਤੇ ਨਜ਼ਰ ਰੱਖਣੀ ਚਾਹੀਦੀ। ਜਿਹਨਾਂ ਕੋਲ ਬੁਲਟ ਵਗੈਰਾ ਹੈ, ਉਹ ਪ੍ਰੋਪਰ ਚੈੱਕ ਕਰਦੇ ਰਹਿਣਾ ਚਾਹੀਦਾ ਹੈ। ਇਹਨਾਂ ਦਾ ਸਲੈਂਸਰ ਵੀ ਜਿਹੜਾ ਅਸੀਂ ਮੌਕੇ ਤੇ ਲਵਾ ਲਿਆ ਹੈ, ਤਾਂ ਤੇ ਜਿਹੜੇ ਮਿਸਤਰੀ ਨੇ ਲਾਇਆ ਸਲੈਂਸਰ, ਉਸ ਮਿਸਤਰੀ ਨੂੰ ਜਿਹੜੀ ਹੈ ਸਜ਼ਾ ਜ਼ਰੂਰ ਦੇਵਾਂਗੇ ਇਹਦੇ ਵਿੱਚ।
ਸਰ, ਜਿਵੇਂ ਦੇਖਿਆ ਗਿਆ ਲਾਇਸੈਂਸ ਵਗੈਰਾ ਹੈ ਨਹੀਂ, ਇਹਨਾਂ ਦੇ ਮਾਪਿਆਂ ਤੇ ਕੀ ਬਣਦੀ ਕਾਰਵਾਈ?
ਮਾਪਿਆਂ ਨੂੰ ਵੀ ਅਸੀਂ ਫਸਟ ਵਾਰਨਿੰਗ ਕਰਾਂਗੇ, ਸੈਕੰਡ ਫਿਰ ਜਿਹੜਾ ਲੀਗਲ ਐਕਸ਼ਨ ਆ, ਜੇ ਵਿਦਆਊਟ ਡਰਾਈਵਿੰਗ ਲਾਇਸੈਂਸ ਬੱਚੇ ਨੂੰ ਕੋਈ ਵਹੀਕਲ ਦਿੰਦਾ, ਉਹਦੇ ਖਿਲਾਫ 3 ਸਾਲ ਦੀ ਸਜ਼ਾ, ਉਹਦੇ ਖਿਲਾਫ ਕਾਰਵਾਈ ਕਰਨ ਤੋਂ ਬਾਅਦ।
ਸਰ, ਸਰਚ ਅਭਿਆਨ ਦੇ ਵਿੱਚ ਅੱਜ ਕੁਝ ਮਿਲਿਆ ਜੀ?
ਬਿਲਕੁਲ ਬਿਲਕੁਲ, ਮੈਂ ਤੁਹਾਨੂੰ ਦੱਸਿਆ ਵੀ ਜਿਵੇਂ ਕੱਲ ਵੀ ਕਾਸੋ ਕੀਤਾ ਸੀ, ਕੱਲ ਵੀ ਇੱਕ ਬੰਦਾ ਫੜਿਆ ਸੀ ਜਿਹਤੋਂ ਅਸੀਂ 3 ਗ੍ਰਾਮ ਹੈਰੋਇਨ ਬਰਾਮਦ ਕੀਤੀ ਆ। ਅਜੇ ਸਾਡਾ ਚੱਲ ਰਿਹਾ, ਜਿਵੇਂ ਹੀ ਮਿਲੂਗਾ ਫਿਰ ਤੁਹਾਡੇ ਨਾਲ ਜ਼ਰੂਰ ਸ਼ੇਅਰ ਕੀਤੀ ਜਾਊ।
samrala ਪੁਲਿਸ ਦੇ ਡੀਐਸਪੀ ਤਰਲੋਚਨ ਸਿੰਘ ਦੀ ਅਗਵਾਈ ਦੇ ਹੇਠ ਇਹ ਆਪਰੇਸ਼ਨ ਕਾਸੋ ਚਲਾਇਆ ਗਿਆ ਤੇ ਜਿਸ ਤਹਿਤ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆਂ ਚੈਕਿੰਗ ਵੀ ਕੀਤੀ ਹੈ। jagbani ਟੀਵੀ ਦੇ ਲਈ samrala ਤੋਂ ਮਨੀਸ਼ ਸਚਦੇਵਾ ਤੇ ਪਰਮਿੰਦਰ ਵਰਮਾ ਦੀ ਰਿਪੋਰਟ।